ਘੈਂਟ ਆ ਬਈ, ਮੇਲੇ ਵਾਲੀਆਂ ਰੌਣਕਾਂ ਚੱਲੀ ਜਾਂਦੀਆਂ।
ਬਾਈ ਇੱਧਰ ਆ, ਇੱਧਰ ਆ, ਇੱਧਰ ਆ। ਇਹ ਓਏ ਇਹ ਇਹ ਤਾਂ ਬਣਾਈ ਲੈਣੀ ਹੈ ਤੂੰ।
ਉਹ ਬਣਾ ਲੈਂਦੇ ਯਾਰ। ਹਾਂ, ਕਿਵੇਂ ਆ?
ਤੈਨੂੰ ਇੱਕ ਕਮਲੇ ਬੰਦੇ ਨਾਲ ਮਿਲਾਉਣਾ, ਕਮਲੇ ਬੰਦੇ ਨਾਲ।
ਇਹ ਆ ਕਿਹ ਕਮਲਾ ਮੂੰਹ ਨਾ ਹੱਥ ਚੜਵਾ ਦੀ ਮੇਰੇ।
ਕਮਲਾ ਤੈਨੂੰ ਲੈ ਬਾਹਲਾ ਕਮਲਾ ਯਾਰ, ਮੈਂ ਕਮਾਲ ਮੰਨ ਗਿਆ।
ਹਾਂ,
ਆ ਬੈਠਾ, ਆ ਬੈਠਾ
ਅੱਛਾ, ਆਹਾ ਬਾਈ ਕਮਲਾ ਕਹਿੰਦਾ ਤੈਨੂੰ ਇਹ।
ਯਾਰ ਬਈ ਮਨ
ਤੇ ਕਮਲਾ ਹੀ ਹੈ,
ਨਹੀਂ, ਕਮਲਾ ਨਹੀਂ ਬਈ, ਆਪਾਂ ਨੂੰ ਥੋੜਾ ਜਿਹਾ ਦਿਲ 'ਚ ਦਰਦ ਆ ਯਾਰ ਵੀ ਮੈਂ ਮੇਲੇ ਤੇ ਸਟਾਲਾਂ ਲਾਉਂਦਾ ਫਿਰਦਾ, ਆਪਣਾ ਪੰਜਾਬ ਹੋਇਆ ਪਿਆ ਡੁੱਬਿਆ, ਠੀਕ ਹੈ।
ਹਾਂ, ਅੱਛਾ, ਠੀਕ ਆ।
ਇਹ ਵੀ ਸਟਾਲ ਲਾਊਗਾ ਇੱਥੇ।
ਪਰ ਮੈਂ ਇੱਥੇ ਬਈ ਫਲਦਾਰ ਬੂਟੇ ਰੱਖਣੇ, ਇੱਕ ਸੌ ਸੰਤਾਲੀ ਨੰਬਰ ਆਪਣੀ ਸਟਾਲ ਹੋਊਗੀ, ਤੀਹ ਤੇ ਇਕੱਤੀ ਨੂੰ ਮੇਲਾ ਹੈਗਾ, ਠੀਕ ਹੈ।
ਅੱਛਾ, ਹਾਂ, ਠੀਕ ਆ।
ਚਲੋ ਆਹ ਭਰਾ ਆਪਣੇ ਏਰੀਏ ਦੇ ਆਉਣਗੇ ਇੱਧਰ ਹਨਾ, ਕਿਉਂਕਿ ਇੱਥੇ ਮਸ਼ੀਨਾਂ ਸਾਰਾ ਸੰਦ ਸੰਦੇੜਾ ਆਉਣਾ, ਆਪਣੀ ਬਰਾੜ ਨਰਸਰੀ ਵੱਲੋਂ ਬੂਟੇ ਹੋਣਗੇ।
ਅੱਛਾ, ਬਿਲਕੁਲ ਬਾਈ। ਹਾਂ
ਪਰ ਬੂਟੇ ਬਈ ਇੱਥੇ ਬਹੁਤ ਹਜ਼ਾਰਾਂ ਬੰਦਿਆਂ ਨੇ ਰੱਖੇ ਆ, ਪਰ ਜਿੰਨੇ ਬਈ ਮੇਰੇ ਬੂਟੇ ਦੋ ਦਿਨਾਂ ਦੇ ਵਿੱਚ ਵਿਕੇ, ਜਿੰਨੀ ਕਮਾਈ ਹੋਈ, ਉਹਦਾ ਚੌਥਾ ਹਿੱਸਾ ਵੀ ਮੈਂ ਹੜ੍ਹ ਪੀੜਤਾਂ ਨੂੰ ਦੇਊਂਗਾ।
ਹਾਂ, ਵੇਖਿਆ। ਹਾਂ ਹਾਂ,
ਉਹ ਤੁਸੀਂ ਆਪਦੇ ਹੱਥੀਂ ਕਿੱਥੇ ਮਰਜ਼ੀ, ਜਿਹੜਾ ਵੀ ਗਰੁੱਪ ਉਧਰ ਸੇਵਾ ਕਰੀ ਜਾਂਦਾ ਜਾਂ ਕੋਈ ਸੰਸਥਾ ਕਰੀ ਜਾਂਦੀ, ਜਾਂ ਤੁਸੀਂ ਆਪਦੇ ਬਾਈ ਹੈਂਡ ਦੇਣੇ ਹੋਏ, ਉਹ ਮੈਥੋਂ ਤੁਸੀਂ ਹੱਥ ਨੇ ਹਿਸਾਬ ਕਰਕੇ ਫੜ ਲਓ ਇਹ ਸਾਰੇ।
ਅੱਛਾ ਯਾਰ। ਹੂੰ ਹੂੰ, ਠੀਕ ਆ। ਅੱਛਾ ਯਾਰ, ਬੜਾ ਵੱਡਾ ਫੈਸਲਾ ਲਿਆ ਯਾਰ।
ਹਾਂ ਬਈ ਆਈਂ ਆ, ਜਦੋਂ ਮੇਰਾ ਜੇ ਹੱਥ ਥੋੜਾ ਜਿਹਾ ਟਾਈਟ ਆ, ਜੇ ਖੁੱਲਾ ਹੁੰਦਾ ਬਈ ਹੱਥ, ਮੈਂ ਅੱਧ ਵੀ ਦੇ ਦਿੰਦਾ ਬਈ ਕਮਾਈ ਚੋਂ।
ਹਾਂ ਬਾਈ, ਵਾਕਈ ਯਾਰ ਦਿਲਾਂ ਨਾਲ ਨਹੀਂ ਨਿਕਲਦੀਆਂ ਇਹ ਚੀਜ਼ਾਂ।
ਨਹੀਂ
ਤੇ ਬਾਈ ਮੈਂ ਯਾਰ ਮੈਂ ਮੰਨਿਆ ਸੀ, ਮੈਂ ਪਹਿਲਾਂ ਵਾਕਈ
ਮੰਨਦਾ ਕਮਲੇ ਨੂੰ, ਜਿਹਦੇ ਨਾਲ ਦਾ ਕਮਲਾ ਹਰ ਇੱਕ ਹੈ।
ਬਾਕੀ ਬਈ ਐ ਨਹੀਂ ਆਪਾਂ ਬੂਟੇ ਵੇਚਣ, ਬੂਟੇ ਮੇਰੇ ਨਰਸਰੀ ਤੇ ਬਹੁਤ ਵਿਕੀ ਜਾਂਦੇ ਆ, ਠੀਕ ਹੈ।
ਕਮਲਾ ਹੀ ਮੰਨਿਆ ਸੀਗਾ ਤੇ ਵਾਕਈ ਯਾਰ। ਹਾਂ, ਸਹੀ ਗੱਲ ਆ।
ਇਹ ਉਦੋਂ ਦਿਨ ਬਈ ਸਹੀ ਸੀਗੇ ਜਦੋਂ ਅਸੀਂ ਸਟਾਲ ਬੁੱਕ ਕਰਾਈ ਆ, ਤੇ ਪਰ ਆਪਾਂ ਨੂੰ ਬਈ ਮੈਂ ਨਹੀਂ ਕਹਿੰਦਾ ਸਾਰੇ ਜਿਹੜੇ ਬੰਦੇ ਹੈਗੇ ਆਪਣੇ ਮਾਲਵੇ ਦੇ ਸਹੀ ਏਰੀਆ ਹੋ ਰਹਿ ਗਿਆ, ਉਹ ਬਈ ਦੁੱਗਣੀ ਮਿਹਨਤ ਕਰਦੇ ਨੇ, ਕਿਉਂਕਿ ਉਹਨਾਂ ਨੂੰ ਆਪਾਂ ਡੀਜ਼ਲ ਵੀ ਭੇਜਣਾ, ਉਹਨਾਂ ਨੂੰ ਪੱਠੇ ਵੀ ਭੇਜਣੇ ਆ, ਤੇ ਉਹਨਾਂ ਨੂੰ ਕਣਕ ਵਾਲਾ ਬੀਜ ਵੀ ਤੇ ਅਗਲਾ ਝੋਨੇ ਵਾਲਾ ਬੀਜ ਵੀ ਆਪਾਂ ਹੀ ਭੇਜਣਾ, ਉਹਨਾਂ ਦਾ ਖਰਚਾ ਨਹੀਂ
ਹਾਂ, ਸਹੀ ਆ। ਠੀਕ ਆ, ਠੀਕ ਆ, ਠੀਕ ਆ, ਬਿਲਕੁਲ। ਇੱਥੇ ਰੱਖ। ਸਹੀ ਆ ਬਾਈ, ਸਹੀ ਆ, ਬਿਲਕੁਲ ਯਾਰ ਬਾਈ, ਲੱਖ ਲੱਖ ਰੁਪਏ ਦੀਆਂ ਗੱਲਾਂ।
ਨਹੀਂ
ਕਰਾਉਣਾ ਜਿਹੜਾ ਡੁੱਬਿਆ ਬਈ।
ਸਹੀ ਗੱਲ ਆ।
ਆਪਣਾ ਸਟਾਲ ਨੰਬਰ ਕਿੰਨਾ ਦੱਸਿਆ?
ਸਟਾਲ ਵੀਰੇ ਇੱਕ ਸੌ ਸੰਤਾਲੀ ਨੰਬਰ ਆ, ਆਹ
ਸੰਤਾਲੀ ਨੰਬਰ।
ਕੋਈ ਨਿਸ਼ਾਨੀ ਹੈਗੀ ਆ?
ਸਰਦਾਰ ਇੰਡੀਕਾ
ਅੱਛਾ, ਆਹ ਸਰਦਾਰ ਜੀ ਆ ਗਿਆ।
ਹਾਂ ਇੱਧਰ ਵੀ, ਹਾਂ ਆ ਸਰਦਾਰ ਆ, ਇੱਧਰ ਦਿਖਾਈ, ਚਿੱਟਾ ਟਾਵਰ ਦਿਖਾ ਦੇ ਆ
ਆ ਜਿਹੜੇ ਦੋ ਲਾਈਟਾਂ ਜਿਹੜੀਆਂ ਆਪਣੇ ਖੇਤਾਂ ਵਾਲੇ ਪਾਸੇ
ਅੱਛਾ, ਠੀਕ ਆ,
ਖੇਤਾਂ ਵਾਲੇ ਪਾਸੇ ਜਮਾ
ਤੇ ਹਾਂ
ਇਹਦੇ
ਬੈਕ ਸਾਈਡ ਤੇ ਆ ਜਿਹੜੀ
ਬੂਟੇ
ਆਪਣੇ ਕੋਲੇ।
ਇੱਥੇ।
ਬੂਟੇ ਘੱਟ ਰੇਟ ਤੇ ਮਿਲਣਗੇ, ਰੀਜਨਲ ਮਿਲਣਗੇ, ਪੱਕੇ ਬਿੱਲ ਤੇ ਮਿਲਣਗੇ।
ਹਾਂ, ਠੀਕ ਆ।
ਤੇ ਬਾਕੀ ਜਿਹੜੇ ਬੂਟੇ ਇੱਥੇ ਆਪਾਂ ਦੇਣੇ ਆ, ਉਹਨਾਂ ਚੋਂ ਨਾਮ ਵੀ ਕੱਢਣਾ, ਇੱਕ ਸਾਈਕਲ ਕੱਢਣਾ, ਛੱਤ ਵਾਲਾ ਪੱਖਾ ਤੇ ਪ੍ਰੈਸ ਕੱਢਣੀ ਆ।
ਹਾਂ, ਠੀਕ ਆ, ਠੀਕ ਆ।
ਨਹੀਂ ਇੱਕ ਹੋਰ ਆਪਣੇ ਸਟਾਲ ਇੱਥੇ ਵੀ ਕਿ ਹੋਰ ਵੀ ਲਾਉਣੇ ਬੂਟੇ ਕਿਤੇ?
ਜਿਹੜਾ ਆਪਾਂ ਤੋਂ ਸਮਾਨ ਲੈਂਦਾ।
ਇੱਕ ਇੱਥੇ ਹੋਊਗੀ, ਇੱਕ ਆਪਣੀ ਅੱਠ ਸੌ ਪਚਵੰਜਾ ਟਰੈਕਟਰ ਬਾਹਰ ਖੜਾ ਉਹ ਟਰਾਲੀ ਤੇ, ਉਹ ਤੇ
ਅੱਛਾ
ਅੱਛਾ, ਜਿੱਥੋਂ ਜਿੱਥੋਂ ਐਂਟਰ ਹੋਵਾਂਗੇ ਆਪਾਂ।
ਨਰਸਰੀ ਬਰਾੜ, ਹਾਂ ਬਰਾੜ ਨਰਸਰੀ ਲਿਖਿਆ ਹੋਊਗਾ।
ਠੀਕ ਆ,
ਹਾਂ ਤੇ ਸਾਰੇ ਜਿਹੜੇ ਭਰਾ ਨੇ ਬੂਟੇ ਨਹੀਂ ਲੈਣੇ ਉਹ ਵੀ ਬਈ ਮਿਲ ਕੇ ਜਾਵੇ, ਸਪੈਦੇ ਦੀ ਜਾਣਕਾਰੀ ਦੇਵਾਂਗੇ, ਫਲਦਾਰ ਬੂਟਿਆਂ ਦੀ ਸਾਰੀ ਜਾਣਕਾਰੀ ਦੇਵਾਂਗੇ ਬਈ।
ਉਹ ਵੀ ਮਿਲ ਕੇ ਜਾਇਓ ਹਨਾ। ਬਿਲਕੁਲ, ਹਾਂ, ਸਹੀ ਗੱਲ ਆ।
ਹਾਂਜੀ ਬਾਈ ਇੱਕ ਨੰਬਰ ਬਿੱਲ ਕੱਟ ਕੇ ਦੇਵਾਂ, ਪੀ ਤੇ ਹੀ ਵੈਰਾਈਟੀ ਹੋਊਗੀ ਤੇ ਜ਼ਿਆਦੇ ਫਲਦਾਰ ਬੂਟੇ ਹੋਣਗੇ ਸੇ
ਭਾਈ ਤਾਂ ਆਪਣੇ ਕੋਲ ਇੱਕ ਨੰਬਰ ਹੈ ਜਮਾ ਹਨਾ। ਮੈਂ ਵੀ ਲੈ ਕੇ ਜਾਊਂਗਾ ਕਮਲੇ ਬੰਦੇ ਤੋਂ, ਮੈਂ ਅੱਧੀ ਕਨਾਲ ਮੇਰੇ ਕੋਲ ਵਿਹਲੀ ਪਈ ਹੈਗੀ।
ਓਏ ਸੱਚੀ ਬਾਈ, ਕੰਮ ਤਾਂ ਇਹਦਾ ਆਹ ਤਾਂ ਜਿਹੜਾ ਚੰਗਾ ਹੈਗਾ ਹੀ ਹੈਗਾ ਵੀ ਜਿਹੜਾ ਆਪਾਂ ਦਸਵਾਂ ਦਸੌਂਦ ਕੱਢੂਆ, ਕੰਮ ਇਹਦਾ ਸਟਾਲ ਵਾਲਾ ਵੀ ਚੰਗਾ ਯਾਰ।
ਹਾਂ ਹਾਂ
ਇੱਕ
ਹਾਂ
ਦਸਵਾਂ ਨਹੀਂ ਬਾਈ, ਚੌਥਾ ਕੱਢਾਂਗੇ ਆਪਾਂ।
ਵਾਤਾਵਰਨ ਵਾਤਾਵਰਨ ਨਾਲ ਜੁੜੀ ਹੋਈ ਸਟਾਲ ਆ ਸਾਡੀ ਜਿਹੜੀ ਹੈ ਨਾ, ਇਹ ਵੀ।
ਹਾਂ ਹਾਂ ਹਾਂ
ਤੇ ਗਾਂ ਵੀ ਬਾਈ ਜਿੰਨੀ ਮੇਰੀ ਉੱਥੋਂ ਵੀ ਕਮਾਈ ਉਹ ਚੋਂ ਵੀ ਮੈਂ ਰੱਖੂੰਗਾ ਕੁਛ ਨਾ ਕੁਛ ਯਾਰ।
ਅੱਛਾ,
ਤੇ ਫਾਰਮ ਵੀ ਆਪਣਾ ਵਿਹਲਾ ਪਿਆ ਬਾਈ, ਜਿਹੜੇ ਨੇ ਕੋਈ ਕਿਸੇ ਨੇ ਘਰ ਬਾਹਰ ਢਹਿ ਗਿਆ, ਉਹ ਆ ਕੇ ਆਪਣੇ ਕੋਲੇ ਛੇ ਮਹੀਨੇ ਸਾਲ ਰਹਿ ਸਕਦਾ, ਸਾਰਾ ਖਰਚਾ ਦੇਵਾਂਗੇ ਜਿਹੜੇ ਪਰਿਵਾਰ ਦਾ ਘਰ ਢਹਿ ਗਿਆ।
ਇੱਥੇ ਰੱਖ, ਇੱਥੇ ਰੱਖ। ਲੈ ਬਈ, ਬਹੁਤ ਵੱਡੇ ਬਈ ਆਫਰ ਕਰਤੇ
ਹਾਂਜੀ
ਬਾਈ ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈ।
ਬਈ। ਸ਼ੇਅਰ ਤਾਂ ਕਹਿਣ ਦੀ ਲੋੜ ਹੀ ਨਹੀਂ ਹੁਣ ਤਾਂ ਫਿਰ ਮੇਰੇ ਹਿਸਾਬ ਨਾਲ ਤਾਂ ਕਰਨਗੇ ਬਈ।
ਹੈਂ ਹੱਕ ਬਣਦਾ ਯਾਰ ਇਦੋਂ ਉੱਤੇ ਤਾਂ ਫਿਰ ਹੁਣ ਹੈ
ਬਿਲਕੁਲ ਯਾਰ, ਬੰਦਾ ਐਡਾ।
ਸਾਰੇ ਬਾਈ ਆਪਦਾ ਕੱਢੋ, ਸਾਰੇ ਥੋੜੇ ਥੋੜੇ ਕੱਢਣਾ।
ਬੰਦਾ ਯਾਰ ਇੰਨਾ ਮੈਨੂੰ ਐਂ ਦੱਸ, ਆਹ ਮੇਲਾ ਠੀਕ ਹੈ, ਕੁੱਲ ਬੰਦਾ ਇੱਥੇ ਕਮਾਈ ਕਰਨ ਆਇਆ ਹੈਗਾ, ਠੀਕ ਹੈ।
ਹਾਂ ਹਾਂ ਬਿਲਕੁਲ।
ਇਹ ਮੇਰੇ ਹਿਸਾਬ ਨਾਲ ਯਾਰ ਪਹਿਲਾ ਬੰਦਾ ਹੈ।
ਨਹੀਂ, ਸਹੀ ਹੈ, ਪਹਿਲਾਂ ਹੀ ਆ, ਪਹਿਲਾਂ ਵੀ ਨਹੀਂ ਦੇਖਿਆ
ਪਹਿਲਾ ਨਾ ਹੈ।
ਬਾਈ ਹੁਣ ਮੋਬਾਈਲ ਦੇਖੀ ਜਾਂਦਾ ਨਾ, ਜਦੋਂ ਵੀਡੀਓ ਮੂਹਰੇ ਆ ਜਾਂਦੀ ਹੈ, ਜੀ ਨਹੀਂ ਕਰਦਾ ਇੱਥੇ ਸਟਾਲ ਲਾਉਣ ਨੂੰ।
ਤੇ ਇਦੋਂ ਬਾਅਦ ਵੀ। ਹਾਂ, ਨਹੀਂ ਬਈ, ਸਹੀ ਹੈ ਬਿਲਕੁਲ ਗੱਲ।
ਮੇਰਾ ਬਈ ਨਰਸਰੀ ਤੋਂ ਬਹੁਤ ਵਿਕੀ ਜਾਂਦਾ, ਮਹਾਰਾਜ ਦੀ ਕਿਰਪਾ ਨਾਲ ਇੱਕ ਨੰਬਰ ਤੇ ਕੰਮ ਚੱਲੀ ਜਾਂਦਾ।
ਸਹੀ ਹੈ, ਸਹੀ ਹੈ ਬਿਲਕੁਲ। ਸਹੀ ਹੈ ਬਈ ਬਿਲਕੁਲ।
ਪਰ ਆਪਾਂ ਬਈ ਇਹ ਚੋਂ ਮੈਂ ਦੇਣਾ ਅੱਜ ਆਪਣੇ ਦਸ ਹਜ਼ਾਰ ਬਣੇ, ਪੰਜਾਹ ਹਜ਼ਾਰ, ਦੋ ਲੱਖ ਬਣੇ, ਪੰਜ ਲੱਖ, ਜਿੰਨਾ ਹੁਣ ਲੋਕਾਂ ਦੇ ਸਿਰ ਤੇ ਆ, ਠੀਕ ਆ।
ਸਹੀ ਹੈ, ਸਹੀ ਹੈ ਬਿਲਕੁਲ ਬਾਈ।
ਬੂਟੇ ਵਧੀਆ ਦੇਵਾਂਗੇ।
ਵਧੀਆ ਬਾਈ।
ਧੰਨਵਾਦ ਜੀ। ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਬਾਈ ਕੋਲੇ ਨਾ ਯਾਰ ਨਾ ਵੀ ਬੂਟਾ ਲੈਣਾ, ਮਿਲ ਕੇ ਲਾਜ਼ਮੀ ਜਾਇਓ।
ਸਹੀ ਗੱਲ ਆ ਬਾਈ ਯਾਰ, ਦਿਲ ਹੀ ਜਿੱਤ ਲਿਆ ਭਰਾ ਨੇ।
ਧੰਨਵਾਦ ਜੀ।
ਠੀਕ ਆ ਬਾਈ।
ਧੰਨਵਾਦ।